ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਸਿੱਖੀਏ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਇੱਕ ਵਿਸ਼ੇਸ਼ ਪ੍ਰੋਗਰਾਮ ਲੈ ਕੇ ਤੁਹਾਡੇ ਚਰਨਾਂ ਵਿੱਚ ਹਾਜ਼ਰ ਹੋਇਆ। ਜਿਵੇਂ ਕਿ ਅਕਸਰ ਹੀ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਵਿਚਰਦੇ ਹਾਂ, ਸਾਨੂੰ ਕਈ ਸਾਡੇ ਅਨਮੋਲ ਹੀਰੇ ਜਿਹੜੇ ਆ ਉਹ ਮਿਲਦੇ ਆ, ਸ਼ਖਸੀਅਤਾਂ ਜਿਨ੍ਹਾਂ ਤੋਂ ਅਸੀਂ ਬਹੁਤ ਜ਼ਿਆਦਾ ਵਾਕਿਫ ਵੀ ਹੁੰਨੇ ਆ ਕਈ ਵਾਰੀ, ਤੇ ਕਈ ਵਾਰ ਜਿਹੜੇ ਆ ਉਹ ਅਨਵਾਕਿਫ ਵੀ ਹੁੰਨੇ ਆ। ਤੇ ਅੱਜ ਮੇਰੇ ਪਾਸ ਇਸ ਸਮੇਂ ਜੋ ਸਟੂਡੀਓ ਦੇ ਵਿੱਚ ਮੌਜੂਦ ਆ, ਇਹ ਜਿਹੜੀ ਸ਼ਖਸੀਅਤ ਆ, ਮੈਂ ਸਮਝਦਾ ਸ਼ਾਇਦ ਹੀ ਕੋਈ ਵਿਰਲਾ ਟਾਵਾਂ ਹੋਏਗਾ ਜੋ ਇਹਨਾਂ ਇਸ ਸ਼ਖਸੀਅਤ ਤੋਂ ਅਣਜਾਣ ਹੋਵੇ। ਇਹ ਹਨ ਜੀ ਸਰਦਾਰ ਝਲਮਨ ਸਿੰਘ ਜੀ ਢੰਡਾ। ਢੰਡਾ ਇਹਨਾਂ ਦਾ ਪਿੰਡ ਆ ਜੀ, ਤੇ ਨਾਮ ਵੀ ਬਹੁਤ ਪਿਆਰਾ ਹੈ, ਸਰਦਾਰ ਝਲਮਨ ਸਿੰਘ ਜੀ ਢੰਡਾ। ਤੇ ਇਹ ਉਹ ਸ਼ਖਸੀਅਤ ਆ ਜਿਨ੍ਹਾਂ ਨੇ ਆਪਣੀਆਂ ਅਮੋਲ ਕਵਿਤਾਵਾਂ, ਅ- ਅਨਮੋਲ ਗੀਤਾਂ ਦੇ ਰਾਹੀਂ ਬਹੁਤ ਸਾਰੇ ਬਹੁਤ ਸਾਰੇ Punjabi ਇੰਡਸਟਰੀ ਦੇ ਜਿਹੜੇ ਗੀਤਕਾਰ ਨੇ, ਜਿਨ੍ਹਾਂ ਨੂੰ ਕੱਲ੍ਹ ਤੀਕਰ ਕੋਈ ਨਹੀਂ ਸੀ ਜਾਣਦਾ, ਪਰ ਇਹਨਾਂ ਦੇ ਗਾਏ ਹੋਏ ਗੀਤਾਂ ਦੇ ਨਾਲ ਉਹਨਾਂ ਦੀ ਇੰਡਸਟਰੀ ਦੇ ਵਿੱਚ punjab ਤੇ punjab ਤੋਂ ਬਾਹਰ ਦੇਸ਼ਾਂ ਪ੍ਰਦੇਸ਼ਾਂ ਵਿੱਚ ਪਛਾਣ ਬਣੀ। ਜਿਨ੍ਹਾਂ ਗੀਤਕਾਰਾਂ ਦੇ ਵਿੱਚੋਂ ਸੁਖਸ਼ਿੰਦਰ ਸ਼ਿੰਦਾ, ਮਿਸ ਪੂਜਾ, ਸਤਿੰਦਰ ਸੱਤੀ, ਕੇ ਐਸ ਮੱਖਣ ਵਰਗੇ ਜਾਂ ਗਿਆਨ ਸਿੰਘ ਸੁਰਜੀਤ ਵਰਗੇ ਗੀਤਕਾਰ ਜਿਹੜੇ ਆ, singer ਜਿਹੜੇ ਆ, ਉਹ ਉਹਨਾਂ ਨੂੰ ਅਸੀਂ ਸੁਣਦੇ ਰਹਿੰਦੇ ਆ। ਤੇ ਪਰ ਅੱਜ ਜਿਹੜੀ ਸ਼ਖਸੀਅਤ ਮੈਂ ਤੁਹਾਡੇ ਨਾਲ ਮਿਲਾਨ ਜਾ ਰਿਹਾ ਜੀ, ਇਹ ਸ਼ਖਸੀਅਤ ਇੰਨੀ ਪਿਆਰੀ ਆ। ਹਾਲਾਂਕਿ ਇਹਨਾਂ ਨੇ ਗੀਤਕਾਰਾਂ ਨੂੰ ਬੜੇ ਗੀਤ ਲਿਖ ਕੇ ਦਿੱਤੇ ਆ, ਪਰ ਜਿਸ ਦਿਨ ਦਾ ਇਹਨਾਂ ਨੂੰ ਮੈਂ ਮਿਲਿਆ, ਇਹਨਾਂ ਦੇ ਕੋਲ ਅਹ, ਕੱਲਾ Punjabi ਕਲਚਰ ਦੇ ਉੱਤੇ ਗੀਤ ਹੀ ਨਹੀਂ, ਇੱਕ ਹਜ਼ਾਰ ਤੋਂ ਵੱਧ ਇਹਨਾਂ ਨੇ ਗੀਤ ਲਿਖੇ ਆ ਤੇ ਇਹਨਾਂ ਦੇ ਗਾਏ ਹੋਏ ਜਿਹੜੇ ਗੀਤ ਆ punjab ਦੇ ਵਿੱਚ ਬਹੁਤ ਮਸ਼ਹੂਰ ਨੇ, punjab ਤੋਂ ਬਾਹਰ ਦੇਸ਼ਾਂ ਪ੍ਰਦੇਸ਼ਾਂ 'ਚ ਵੀ ਬਹੁਤ ਮਸ਼ਹੂਰ ਨੇ।
ਵਾਹਿਗੁਰੂ ਸਾਹਿਬ,
ਪਰ ਇਹਨਾਂ ਦੇ ਉੱਤੇ ਜਿਹੜੀ ਗੁਰੂ ਸਾਹਿਬ ਦੀ ਬਖਸ਼ਿਸ਼ ਆ।
ਵਾਹਿਗੁਰੂ ਸਾਹਿਬ,
ਅ, ਸਰਦਾਰ ਝਲਮਨ ਸਿੰਘ ਜੀ ਢੰਡਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਜਿਹਨਾਂ ਇਹ ਨਿਮਾਣੇ ਜਿਹੇ ਨੂੰ ਇੰਨਾ ਮਾਣ ਬਖਸ਼ ਰਹੇ ਆ।
ਅ,
ਤਾਂ ਬਾਬੇ ਦੀ ਕਿਰਪਾ ਨਾਲ ਆਓ ਗੁਰਬਾਣੀ ਸਿੱਖੀਏ।
ਅ,
ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ ਜੀ। ਅ, ਸਰਦਾਰ ਝਲਮਨ ਸਿੰਘ ਜੀ ਢੰਡਾ ਸਾਹਿਬ, ਅ, ਹਾਲਾਂਕਿ ਤੁਸੀਂ ਅ, ਮੇਰੇ ਤੋਂ ਗਿਆਨ ਦੇ ਵਿੱਚ ਵੀ ਕਾਫੀ ਵੱਡੇ ਹੋ, ਉਮਰ ਦੇ ਵਿੱਚ ਵੀ ਕਾਫੀ ਵੱਡੇ ਹੋ, ਤਜਰਬੇ 'ਚ ਵੀ ਕਾਫੀ ਵੱਡੇ ਹੋ, ਤੇ ਸਭ ਤੋਂ ਪਹਿਲਾਂ ਤੇ ਸੰਗਤ ਦੇ ਨਾਲ ਆਪਣੀ ਛੋਟੀ ਜੀ ਜਿਹੜੀ ਤੁਸੀਂ ਸ਼ੁਰੂਆਤ ਆ ਇਸ ਅ, ਕਲਮ ਦੇ ਨਾਲ ਕਦੋਂ ਤੋਂ ਸ਼ੁਰੂ ਕੀਤੀ?
ਨਹੀਂ ਨਹੀਂ, ਹਾਂਜੀ, ਮੈਂ ਤਕਰੀਬਨ ਕਾਫੀ ਲੰਮੇ ਟਾਈਮ ਹੋ ਗਿਆ ਮੈਨੂੰ, ਮੈਂ ਲਿਖਦਾ ਤਾਂ Punjabi ਉੱਦਾਂ ਗੀਤ ਤਾਂ ਮੈਂ ਪਹਿਲਾਂ ਲਿਖਦਾ ਸੀਗਾ, ਪਰ ਜੋ ਮੈਨੂੰ ਅਸਲੀ ਮਾਨ ਮਿਲਿਆ ਉਹ ਮੈਂ ਚੁਰਾਸੀ ਤੋਂ ਸਟਾਰਟ ਕੀਤਾ।
ਹੂੰ। ਅੱਛਾ।
ਉਹਦੇ ਵਿੱਚ ਮੇਰੇ ਉਸਤਾਦ ਗਿਆਨ ਸਿੰਘ ਜੀ ਸਰਜੀਤ ਹੁਣੀ ਜਿਹੜੇ ਬਹੁਤ ਨੇਤਰਹੀਣ ਸੀਗੇ, ਪਰ ਉਹਨਾਂ ਨਾਲ ਮੇਰਾ ਦਿਲੀ ਪਿਆਰ ਸੀਗਾ।
ਅੱਛਾ।
ਤਰਸੇਮ ਮੋਰਾਵਾਲੀ ਦਾ ਚਾਚਾ ਜੀ ਹੁਣੀ ਸੀਗੇ ਉਹ, ਤਰਸੇਮ ਨਾਲੇ ਵੀ ਇਸੇ ਕਰਕੇ ਮੇਰਾ ਪਿਆਰ ਆ ਕਿਉਂਕਿ ਉਹਦੇ ਚਾਚਾ ਜੀ ਸੀਗੇ, ਇੱਕ ਉਹ ਮੇਰੇ ਨਾਨਕਿਆਂ ਤੋਂ ਮੋਰਾਵਾਲੀ ਤੋਂ ਸੀਗੇ, ਤਾਂ ਇਸ ਕਰਕੇ ਪਿਆਰ ਉਹਨਾਂ ਦੇ ਨਾਲ ਪੈਣ ਨਾਲ ਫਿਰ ਮੈਂ ਜਦੋਂ ਪਹਿਲਾਂ ਲਿਖਦੇ ਦੂਜੇ ਸੀਗੇ, ਪਰ ਚੁਰਾਸੀ ਦਾ ਮਾਮਲਾ ਹੀ ਇੱਕ ਇੱਦਾਂ ਦਾ ਹੋਇਆ ਸੀਗਾ, ਘਟਨਾ ਹੀ ਇੱਦਾਂ ਦੀ ਸੀਗੀ, ਜੋ ਘੱਲੂਘਾਰਾ ਹੀ ਇਹੋ ਜਿਹਾ ਸੀਗਾ ਜਿਹਨੇ ਮੇਰੇ ਵਰਗੇ ਨਿਕੰਮਿਆਂ ਬੰਦਿਆਂ ਨੂੰ ਵੀ ਕਿਸੇ ਕੰਮ 'ਤੇ ਲਾ ਲਿਆ।
ਅੱਛਾ ਅੱਛਾ। ਹੂੰ। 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 ਹੂੰ।
ਤਾਂ ਵਾਹਿਗੁਰੂ ਨੇ ਕਿਰਪਾ ਕੀਤੀ, ਉਹਦੀ ਕਿਰਪਾ ਦੇ ਨਾਲ ਮਾੜੀ ਮੋਟੀ ਲਿਖਣ ਦੀ ਸ਼ੌਕ ਵੀ ਬਣ ਗਿਆ। ਅਤੇ ਜਦੋਂ ਦੇ ਚੱਲਦਾ ਚੱਲਦਿਆਂ ਕੰਮ, ਪਹਿਲਾਂ ਸਟਾਰਟਿੰਗ ਤਾਂ ਗਿਆਨ ਸਿੰਘ ਸਰਜੀਤ ਨੇ ਮੇਰੇ ਗੀਤਾਂ ਦੀ ਕੀਤੀ ਸੀਗੀ।
ਅੱਛਾ ਜੀ,
ਇਕੱਠੇ ਹੋ ਜਾਓ ਸਿੰਘੋ ਪੰਥ ਦੀ ਸ਼ਾਨ ਬਚਾਉਣੇ ਲਈ, ਨਕਲੀ ਗੁਰੂਆਂ ਨੇ ਹੈ ਗੁਰ ਸਿੱਖੀ ਨੂੰ ਲਾਇਆ, ਕਲੀ ਦੇ ਵਿੱਚ ਲਿਖਿਆ ਸੀਗਾ ਮੈਂ ਉਦੋਂ ਤੋਂ ਪਹਿਲਾਂ ਸਟਾਰਟ।
ਕਿਆ ਬਾਤ ਹੈ। ਵੀ ਨਕਲੀ ਗੁਰੂਆਂ ਦੇ ਜਿਹੜੇ ਉਸ ਸਮੇਂ ਭੇਖ ਬਣਾਏ ਸੀ, ਜਿੱਦਾਂ ਨਿਰੰਕਾਰੀਆਂ ਸਾਧ ਨੇ, ਹਨਾ?
ਹਾਂ, ਬਸ ਬਸ ਉਹਦੇ ਵਿੱਚ ਸਾਰੇ ਜਿੰਨੇ ਕੁ ਵੀ ਸਾਨੂੰ ਸਿੱਖੀ ਨੂੰ ਘੁਣ ਲਗਾਇਆ ਸੀਗਾ ਉਹਦੀ ਕਲੀ ਦੇ ਵਿੱਚ ਆਪਾਂ ਪੇਸ਼ ਕੀਤਾ ਸੀਗਾ।
ਅੱਛਾ।
ਉਹ ਗਿਆਨ ਸਿੰਘ ਨੇ ਮੈਨੂੰ ਇੰਨਾ ਉਸ ਉਹ ਰਿਕਾਰਡਿੰਗ ਕਰਕੇ ਪਚਾਸੀ 'ਚ ਅਸੀਂ ਰਿਕਾਰਡਿੰਗ ਕੀਤੀ ਆ।
ਹੂੰ।
ਉਹ ਪਚਾਸੀ ਦੇ ਵਿੱਚ ਜਦੋਂ ਉਹਨੇ ਗਾਇਆ ਤਾਂ ਮੈਨੂੰ ਕਾਫੀ ਉਹਨਾਂ ਮੈਨੂੰ ਉਤਸ਼ਾਹ ਬਹੁਤ ਮਿਲਿਆ। ਗਾਉਣ ਗਾਉਣ ਵਾਲੇ ਤੋਂ ਤੋਂ ਕਰਨਾ ਹੁੰਦਾ ਉਹਨਾਂ ਉਹਦੇ ਨਾਲ ਝਟ ਝਟਕ ਲੱਗ ਗਈ ਇੱਕ, ਉਹਦੇ ਨਾਲ ਝਟਕ ਲੱਗਣ ਨਾਲ ਫਿਰ ਮੇਰਾ ਵੀ ਸ਼ੌਕ ਬਣ ਗਿਆ, ਤਾਂ ਲਿਖਣ ਲੱਗ ਪਏ।
ਹੂੰ, ਲਾ ਲਾਗ ਲੱਗ ਗਈ ਤੁਹਾਨੂੰ ਉੱਥੋਂ ਦੇ। ਹੂੰ। ਹੂੰ।
ਬਾਕੀ ਫਿਰ ਤੁਹਾਡੇ ਵਰਗੇ ਬੰਦੇ ਗਿਆਨੀਆਂ ਦੀ ਸੰਗਤ ਹੁੰਦੀ ਰਹੀ ਆ, ਇਸੇ ਕਰਕੇ ਮਾੜਾ ਮੋਟਾ ਗਿਆਨ ਤਾਂ ਹੈ ਨਹੀਂ ਗਾ, ਨਹੀਂ ਤਾਂ ਇੱਕ ਗਿਆਨ ਸੀਗਾ ਇੱਕ ਸ਼ਹੀਦਾਂ ਦੀ ਵਿੱਚੋਂ ਖੂਨ ਦੇ ਡੁੱਲੇ ਖੂਨ ਦੇ ਵਿੱਚੋਂ ਮੇਰੇ ਵਰਗੇ ਨੂੰ ਵੀ ਇੱਕ ਕਿਣਕਾ ਮਿਲ ਗਿਆ, ਤਾਂ ਕੁਛ ਅਣਖ ਦਾ, ਤਾਂ ਲਿਖਣ ਦਾ ਸ਼ੌਕ ਬਣਿਆ, ਤਾਂ ਲਿਖੇ ਵੀ, ਫਿਰ ਬਾਬੇ ਦੀ ਕਿਰਪਾ ਨਾਲ ਕਾਫੀ ਹੋ ਗਿਆ।
ਨਹੀਂ, ਤੁਹਾਡੇ ਜਿਹੜੇ ਹੂੰ ਇਹ ਤੁਸੀਂ ਇੱਕ ਹਜ਼ਾਰ ਤੋਂ ਵੀ ਵੱਧ ਗੀਤ ਹੁਣ ਤੱਕ ਲਿਖ ਚੁੱਕੇ ਹੋ।
ਤਾਂ ਤਕਰੀਬਨ ਮੈਂ ਲਿਖੇ ਇੰਨੇ ਕੁ ਹੋਣੇ ਆ, ਹਾਂ ਜ਼ਿਆਦਾ ਹੋਣੇ ਮੇਰੇ ਕਹੇ ਤੋਂ ਵੀ। ਤਾਂ ਮੈਂ ਪ੍ਰਸੰਗ ਤਕਰੀਬਨ ਘੱਟੋ ਘੱਟ ਪੰਜਾਹ ਪ੍ਰਸੰਗ ਲਿਖੇ ਹੋਆ, ਘੱਟੋ ਘੱਟ ਪੰਜਾਹ ਪ੍ਰਸੰਗ, ਇਹ ਜਿਨ੍ਹਾਂ ਦੇ ਵਿੱਚ ਅੱਠ ਅੱਠ ਗੀਤ ਤਕਰੀਬਨ ਹੈਗੇ ਆ ਸਾਰਿਆਂ ਦੇ ਵਿੱਚ।
ਅੱਛਾ ਜੀ। ਅੱਛਾ ਜੀ।
ਮੇਰੇ ਰਿਕਾਰਡਿੰਗ ਹੀ ਕਾਫੀ ਘੱਟੋ ਘੱਟ ਪੰਜਾਹ ਸੌ ਕੁ ਤਾਂ ਟੇਪਾਂ ਕਸੈਟਾਂ ਵਗੈਰਾ ਹੋਣੀਆਂ ਮੇਰੀਆਂ ਤਕਰੀਬਨ ਤਕਰੀਬਨ ਹੋਈਆਂ।
ਅੱਛਾ।
ਹਾਂਜੀ, ਕਾਫੀ ਨਾਮਵਰ ਬੰਦਿਆਂ ਦੀ ਆਵਾਜ਼ ਦੇ ਵਿੱਚ ਬਾਬੇ ਦੀ ਕਿਰਪਾ ਦੇ ਨਾਲ ਹੋ ਗਿਆ ਜਦੋਂ ਦੇ ਆਏ ਆ।
ਹੂੰ।
ਪਰ ਪਹਿਲਾਂ ਤਾਂ ਆਉਂਦਾ ਤਾਂ ਕੱਖ ਨਹੀਂ ਸੀਗਾ, ਹੌਲੀ ਹੌਲੀ ਚੱਲਦਿਆਂ ਨੂੰ ਜਿੱਦਾਂ ਕਿਸੇ ਪੱਥਰ ਦੇ ਉੱਤੇ ਘੜਾ ਰੱਖ ਦਿੱਤਾ ਜਾਂਦਾ ਹੈ ਨਾ, ਹੌਲੀ ਹੌਲੀ ਆਪਣਾ ਥੇਹ ਬਣਾ ਲੈਂਦਾ।
ਹੂੰ।
ਸੋ ਉਹੀ ਗੱਲ ਮੇਰੇ ਆ ਮੇਰੇ ਵੀ ਉਹੀ ਭਾਗਾਂ ਦੇ ਵਿੱਚ ਹੋਇਆ ਵੀ ਥੇਹ ਇੱਕ ਮਾੜਾ ਮੋਟਾ ਮਿਲ ਗਿਆ ਮੈਨੂੰ ਵੀ ਸਥਾਨ ਘੜਾ ਰੱਖਣ ਦੇ ਨਾਲ, ਉਹਦੇ ਉੱਤੇ ਨਾਲ ਉਹਨਾਂ ਤੋਂ ਜਿਹੜਾ ਘੜਾ ਟਿਕ ਜਾਂਦਾ, ਬਸ ਉਹ ਉਹੀ ਉਹੀ ਕਿਰਪਾ ਬਾਬੇ ਨੇ ਕੀਤੀ ਆ ਮੇਰੇ 'ਤੇ ਵੀ, ਇੱਕ ਨਿਮਾਣੇ ਜਿਹੇ ਨੂੰ ਨਿਮਾਣ ਬਖਸ਼ਿਆ।
ਇੱਕ ਸੰਗਤ ਜੀ, ਮੈਂ ਹੋਰ ਤੁਹਾਡੇ ਨਾਲ ਗੱਲ ਸ਼ੇਅਰ ਕਰਨਾ ਚਾਹ ਰਿਹਾ। ਉਹ ਗੱਲ ਇਹ ਆ ਵੀ ਦੇਖੋ, ਸਭ ਤੋਂ ਵੱਡੀ ਗੱਲ ਆ Punjabi ਮਿਊਜ਼ਿਕ ਇੰਡਸਟਰੀ ਜਾਂ ਉੱਦਾਂ ਅਸੀਂ ਸੰਗੀਤ ਦੀ ਗੱਲ ਕਰੀਏ ਤੇ ਉਹਦੇ ਵਿੱਚ ਬਾਹਰ ਮੁਖੀ ਤੌਰ ਤੇ ਜਿਹੜੇ ਸੰਗੀਤ ਗਾਉਣ ਵਾਲਾ, ਸੰਗੀਤ ਦਾ ਸ਼ੌਂਕ ਰੱਖਣ ਵਾਲੇ ਜਾਂ ਸੰਗੀਤਕਾਰ ਆ ਜਾਂ ਗੀਤਕਾਰ ਆ, ਅਸੀਂ ਕਹਿ ਲਈਏ singer ਆ, ਉਹ ਜ਼ਿਆਦਾਤਰ ਅਸੀਂ ਦੇਖਦੇ ਹਾਂ ਵੀ ਸਾਰੇ ਸਿੱਖੀ ਸਰੂਪ ਤੋਂ ਜਿਹੜੇ ਆ ਉਹ ਮੁਨਕਰ ਆ। ਪਰ ਕਿੱਡੀ ਵੱਡੀ ਗੱਲ ਆ, ਸਰਦਾਰ ਝਲਮਨ ਸਿੰਘ ਜੀ ਢੰਡਾ ਜਿਹੜੀ ਸ਼ਖਸੀਅਤ ਜਿਨ੍ਹਾਂ ਨੇ ਹਜ਼ਾਰਾਂ ਗੀਤ ਲਿਖੇ ਆ, ਸੈਂਕੜੇ ਗੀਤ ਲਿਖੇ ਆ ਤੇ ਬਹੁਤ ਸਾਰੇ ਗੀਤਕਾਰਾਂ ਨੂੰ ਦਿੱਤੇ ਆ, ਉਹਦੇ ਵਿੱਚ ਬਹੁਤੇ ਇਹਨਾਂ ਦੇ ਗੀਤ ਜਿਹੜੇ ਆ ਉਹ ਧਾਰਮਿਕ ਆ। ਤੇ ਸਭ ਤੋਂ ਵੱਡੀ ਗੱਲ ਜਿਹੜੀ ਆ ਇਹ ਸਿੱਖੀ ਸਰੂਪ ਦੇ ਵਿੱਚ ਆ। ਤੇ ਸਿੱਖੀ ਸਰੂਪ ਨੂੰ ਜਿਹੜਾ ਤੁਸੀਂ ਢੰਡਾ ਸਾਹਿਬ ਸੰਭਾਲ ਕੇ ਰੱਖਿਆ ਤੁਸੀਂ, ਕਿਉਂਕਿ ਅਸੀਂ ਦੇਖੀਦਾ ਸੀ ਪੁਰਾਣੇ ਸਮਿਆਂ ਦੇ ਵਿੱਚ ਜਿੰਨੇ singer ਉਦੋਂ ਨੇ ਜਾਂ ਅੱਜ ਦੇ ਸਮੇਂ ਦੇ ਵਿੱਚ ਜਿੰਨੇ singer ਆ ਹਨਾ, ਸਭ ਤੋਂ ਪਹਿਲਾਂ ਉਹ ਸਿੱਖੀ ਸਰੂਪ ਤੋਂ ਮੁਨਕਰ ਹੁੰਦੇ ਆ।
ਨਹੀਂ ਨਹੀਂ ਨਹੀਂ, ਮੈਂ ਉਲਟ ਹੋਇਆ ਕੰਮ ਮੇਰੇ ਬਾਬੇ ਦੀ ਕਿਰਪਾ। ਮੈਂ ਕਾਹਨੂੰ ਸਿੱਖੀ ਨੂੰ, ਸਿੱਖੀ ਨੇ ਮੈਨੂੰ ਸੰਭਾਲਿਆ, ਮੇਰੇ ਅੱਗੇ ਨਿਮਾਣੇ ਨੂੰ ਵੀ ਨਿਮਾਣ ਬਖਸ਼ਿਆ।
ਕਿਆ ਬਾਤ।
ਤੁਹਾਨੂੰ ਤਾਂ ਮੈਂ ਦੱਸਿਆ ਚੁਰਾਸੀ ਦੇ ਡੁੱਲੇ ਖੂਨ ਨੇ ਇਹੋ ਜਿਹਾ ਰੰਗ ਚਾੜਿਆ, ਇਹੋ ਜਿਹੀ ਕਿਰਪਾ ਕੀਤੀ।
ਹੂੰ
ਕਿਰਪਾ ਉਹ ਕਿਰਪਾ ਤੋਂ ਬਗੈਰ ਹੋ ਨਹੀਂ ਸਕਦਾ। ਮੈਨੂੰ ਬਹੁਤ ਵੱਡੀਆਂ ਵੱਡੀਆਂ ਆਫਰਾਂ ਆਈਆਂ ਵੀ ਤੂੰ ਸਾਨੂੰ ਆਹ ਗੀਤ ਇੱਦਾਂ ਦਾ ਲਿਖਦੇ, ਆਹ ਲਿਖਦੇ। ਮੈਂ ਗਾਇਕਾਂ ਨੂੰ ਲਿਖ ਕੇ ਦਿੱਤੇ, ਪਰ ਉਹ ਗੀਤ ਨਹੀਂ ਲਿਖਿਆ। ਮੈਂ ਉਹਨਾਂ ਨੂੰ ਪਹਿਲਾਂ ਕਿਹਾ ਵੀ ਮੈਂ ਉਹ ਗੀਤ ਨਹੀਂ ਲਿਖ ਸਕਦਾ ਜਿਹਦੇ ਲਈ ਮੇਰੀ ਜ਼ਮੀਰ ਮੈਨੂੰ ਇਜਾਜ਼ਤ ਨਹੀਂ ਦਿੰਦੀ।
ਹਾਂ ਹਾਂ, ਜਿਹੜੇ ਜਿੱਦਾਂ ਅਸ਼ਲੀਲ ਗਾਣੇ ਹੋ ਗਏ ਹਨਾ।
ਹਾਂ ਹਾਂ, ਅਸ਼ਲੀਲ ਵੀ ਚੱਲ ਜਿੱਦਾਂ ਉਹ ਵੀ ਆਊਟ ਵੀ ਨਹੀਂ ਮੈਂ ਲਿਖਿਆ।
ਹੂੰ
ਹੁਣ ਜਿੱਦਾਂ ਹੁਣ ਸੁਖਸ਼ਿੰਦਰ ਸ਼ਿੰਦੇ ਨੇ ਮੇਰੇ ਤੋਂ ਕਹਿ ਕੇ ਲਿਖਵਾਇਆ ਸੀ ਅੱਜ ਦਿਨ ਖੁਸ਼ੀਆਂ ਦਾ, ਤੁਹਾਨੂੰ ਪਤਾ ਹੋਣਾ ਵੀ ਮੇਰਾ ਮੇਰਾ ਹੀ ਗੀਤ ਆ ਉਹ।
ਅੱਛਾ। ਹੂੰ ਹਾਂ ਬਿਲਕੁਲ, ਗਾਣਾ ਬਹੁਤ ਰਿਕਾਰਡ ਵੱਜਿਆ ਜੀ ਅੱਜ ਦਿਨ ਖੁਸ਼ੀਆਂ ਦਾ।
ਉਹ ਉਹ ਹਾਂ, ਸੁਖਸ਼ਿੰਦਰ ਸ਼ਿੰਦੇ ਨੇ ਮੇਰੇ ਤੋਂ ਕਹਿ ਕੇ ਉਸ ਗੀਤ ਦਾ ਉਹ ਗੀਤ ਲਿਖਵਾਇਆ।
ਹੂੰ
ਫਿਰ ਮੈਂ ਉਹਨੂੰ ਸਤਾਈ ਅੰਤਰਾ ਭੇਜਿਆ ਤਾਂ ਉਹ ਮੈਂ ਉਹਦੇ ਪਸੰਦ ਆ ਗਿਆ।
ਅੱਛਾ।
ਤਾਂ ਅੰਤਰਾ ਉਹਨੇ ਆਪਣੇ ਮਤਲਬ ਨਾਲ ਕਹਿ ਕੇ, ਕਿਉਂਕਿ ਅੱਜ ਕੱਲ੍ਹ ਮਿਊਜ਼ਿਕ ਡਾਇਰੈਕਟਰਾਂ ਨੂੰ ਜੋ ਉਹਨਾਂ ਨੂੰ ਚਾਹੀਦਾ ਹੈ ਨਾ ਮਾਤਰੇ, ਉਹ ਆਪਣੇ ਮਾਤਰੇ ਦੇ ਹਿਸਾਬ ਨਾਲ ਲਿਖਾਉਂਦੇ ਆ। ਉਹ ਉਹ ਕਿੰਨੇ ਅੰਤਰਾ ਕਿਹੜੇ ਹਿਸਾਬ ਨਾਲ ਲਿਖਾਉਣਾ, ਤੇ ਮੈਂ ਉਹਦਾ ਉਹਨਾਂ ਸਾਰਾ ਪੂਰਾ ਕਰਕੇ ਦਿੱਤਾ।
ਹੂੰ
ਤਕਰੀਬਨ ਉਹ ਸੁਖਸ਼ਿੰਦਰ ਸ਼ਿੰਦੇ ਨੇ ਜਦੋਂ ਦਿੱਤਾ ਮੈਂ ਉਹਨੂੰ, ਤਾਂ ਤਕਰੀਬਨ ਉਹ ਗੀਤ ਇੱਕ ਸਦਾ ਬਹਾਰ ਗੀਤ ਆ ਮੇਰੇ ਖਿਆਲ ਆ, ਤੁਹਾਨੂੰ ਵੀ ਪਤਾ।
ਹਾਂ ਬਿਲਕੁਲ, ਅੱਜ ਤੱਕ ਉਹ ਰਿਕਾਰਡ ਚੱਲਦਾ ਜੀ।
ਉਹ ਤਕਰੀਬਨ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਦਾ ਰਿਕਾਰਡਿੰਗ ਹੋਇਆ ਆ ਵੀ ਉਹ ਅੱਜ ਤਾਈਂ ਉਹਦੇ ਬੋਲ ਵੀ ਬਹੁਤ ਪਿਆਰੇ ਸੀਗੇ।
ਹੂੰ ਹੂੰ
ਆਓ ਰਲ ਮਿਲ ਖੁਸ਼ੀ ਮਨਾਈਏ, ਹੱਸੀਏ ਨੱਚੀਏ ਟੱਪੀਏ ਗਾਈਏ, ਤੇ ਮੁੜ ਕੇ ਵੇਲਾ ਨਹੀਂ ਅੱਜ ਦਿਨ ਖੁਸ਼ੀਆਂ ਦਾ ਸੱਜਣਾ, ਅੱਜ ਦਿਨ ਖੁਸ਼ੀਆਂ ਦਾ ਸੱਜਣਾ।
ਹੂੰ ਗਾਈਏ ਹਾਂ ਬਿਲਕੁਲ। ਹੂੰ ਬਿਲਕੁਲ।
ਮਤਲਬ ਉਹ ਇੱਕ ਵੱਖਰੀ ਟੋਪ। ਮੈਂ ਵੀ ਉਹਨੂੰ ਸੁਖਸ਼ਿੰਦਰ ਸ਼ਿੰਦਾ ਮੇਰੇ ਬੱਚਿਆਂ ਵਰਗਾ, ਕਿਉਂਕਿ ਉਹਦੇ ਨਾਲ ਪਿਆਰ ਹੀ ਇੰਨਾ ਹੋ ਗਿਆ ਸੀਗਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਨਸ਼ੇ ਦੇ ਬਾਰੇ ਮੈਂ ਨਹੀਂ ਲਿਖ ਸਕਦਾ, ਮੈਂ ਨਹੀਂ ਪਾਉਣਾ ਇੱਦਾਂ ਦੀਆਂ ਗੱਲਾਂ, ਮੈਂ ਪਾਊਂਗਾ ਹਾਂ ਜਿਹੜੀ ਜਿਹੜੀ ਐਨ ਸਿਧਾਂਤਕ ਤੌਰ 'ਤੇ ਸਾਡੀ ਮੰਗ ਕਰਦੀ ਆ।
ਅੱਛਾ। ਹਾਂ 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 ਬਿਲਕੁਲ, ਕਿਆ ਵੱਡੇ।
ਫਿਰ ਮੈਂ ਆਪਾਂ ਉਹਦੇ ਵਿੱਚ ਉਹੀ ਚੀਜ਼ਾਂ ਪਾਈਆਂ ਤਕਰੀਬਨ ਉਹਦੇ। ਫਿਰ ਹੁਣ ਉਹਦੇ ਬਾਕੀ ਮੈਨੂੰ ਦੱਸਣ ਦੀ ਲੋੜ ਨਹੀਂ, ਤਕਰੀਬਨ ਮੈਂ ਹਰ ਪ੍ਰਾਣੀ ਨੇ ਸੁਣਿਆ, ਹਰ ਪ੍ਰਾਣੀ ਨੇ ਸੁਣਿਆ ਹੋਣਾ ਮੇਰਾ ਖਿਆਲ ਆ।
ਹੂੰ ਹੂੰ
ਤਾਂ ਮੇਰੇ ਮੇਰੇ ਖਿਆਲ ਉਹ ਲਾਈਕ ਵੀ ਬਹੁਤ ਲੋਕਾਂ ਨੇ ਕੀਤਾ ਸੀਗਾ।
ਹਾਂ ਬਿਲਕੁਲ ਜੀ ਬਿਲਕੁਲ।
ਮੈਨੂੰ ਬਹੁਤ ਬਾਹਰ ਬਾਹਰ ਦੀਆਂ ਕੰਟਰੀਆਂ ਦੇ ਵਿੱਚੋਂ ਇੰਟਰਨੈਸ਼ਨਲ ਹੋ ਗਿਆ ਕਰਕੇ ਕਿ ਉਹਦੇ ਨਾਲ ਬਹੁਤ ਮਾਣ ਮਿਲਿਆ, ਜ਼ਿਆਦਾ ਬਹੁਤ ਸਤਿਕਾਰ ਮਿਲਿਆ।
ਨਹੀਂ, ਇੱਕ ਸੰਗਤ ਜੀ ਸਭ ਤੋਂ ਵੱਡੀ ਗੱਲ ਆ ਵੀ ਜਦੋਂ ਅਸੀਂ ਦੇਖਦੇ ਹਾਂ ਵੀ ਹੁਣ ਗੀਤਾਂ ਦੇ ਵਿੱਚ ਨਸ਼ੇ ਪਰੋਸੇ ਜਾਂਦੇ ਆ, ਨਸ਼ਿਆਂ ਨੂੰ ਪ੍ਰਮੋਟ ਕੀਤਾ ਜਾਂਦਾ ਹੈ, ਫਿਰ ਸਭ ਤੋਂ ਵੱਡੀ ਗੱਲ ਹਥਿਆਰਾਂ ਨੂੰ ਪ੍ਰਮੋਟ ਕੀਤਾ ਜਾਂਦਾ ਹੈ, ਅਸ਼ਲੀਲਤਾ ਨੂੰ ਪ੍ਰਮੋਟ ਕੀਤਾ ਜਾਂਦਾ ਹੈ। ਪਰ ਝਲਮਨ ਸਿੰਘ ਜੀ ਢੰਡਾ, ਇਹਨਾਂ ਦੇ ਜਿਹੜੇ ਬਹੁਤਾਤ ਦੇ ਵਿੱਚ ਗੀਤ ਆ, ਉਹਨਾਂ ਵਿੱਚ ਨਾ ਨਸ਼ਿਆਂ ਦੀ ਗੱਲ, ਨਾ ਹਥਿਆਰਾਂ ਦੀ ਗੱਲ, ਨਾ ਜ਼ਿਆਦਾਤਰ ਮੇਰੇ ਹਿਸਾਬ ਨਾਲ ਵੀ ਅਸ਼ਲੀਲਤਾ ਨੂੰ ਵੀ ਜਿਹੜਾ ਤੁਸੀਂ ਕਦੀ ਪ੍ਰਮੋਟ ਨਹੀਂ ਕੀਤਾ।
ਨਹੀਂ, ਜੇ ਤੁਸੀਂ ਅਸ਼ਲੀਲਤਾ ਵਾਲੀ ਤਾਂ ਗੱਲ ਦੂਰ ਦੀ ਆ, ਜਦੋਂ ਨਸ਼ਿਆਂ ਦੀ ਵੀ ਗੱਲ ਮੈਂ ਹੀ ਪਹਿਲਾਂ ਕੀਤੀ ਹੈ।
ਹੂੰ।
ਤਕਰੀਬਨ ਪੂਜਾ ਨੇ ਮੇਰਾ ਗੀਤ ਗਾਇਆ ਸੀਗਾ ਨਸ਼ਿਆਂ ਤੇ, ਜਰਾ ਬਚ ਕੇ ਵੀਰ ਨੂੰ, ਬੜਾ ਨਸ਼ਾ ਹੈ ਜਵਾਨੀਆਂ ਨੂੰ ਠੱਗਦਾ, ਜਰਾ ਬਚ ਕੇ ਵੀਰ ਨੂੰ।
ਅੱਛਾ ਅੱਛਾ, ਕੀ ਬਾਤ ਹੈ। ਹੂੰ
ਤਕਰੀਬਨ ਉਹ ਉਹ ਵੀ ਪੰਦਰਾਂ ਸਾਲ ਵੀਹ ਸਾਲ ਹੋ ਗਏ।
ਹੂੰ।
ਨਿਮਾਣਿਆਂ ਦੀ ਲਾਜ ਰੱਖੀ ਪਿਤਾ ਬਾਜਾਂ ਵਾਲਿਆ, ਉਹਦੇ ਵਿੱਚ ਸੀਗੀ।
ਅੱਛਾ
ਤਕਰੀਬਨ ਉਹ ਸਾਰੇ ਗੀਤ ਮੇਰੇ ਸੀਗੇ। ਉਹਦੇ ਵਿੱਚ ਵਾਰ ਸੀਗੀ, ਅਨੰਦਪੁਰ ਦੀ ਧਰਤੀ ਲਈ ਸੀਗਾ, ਅੰਮ੍ਰਿਤਸਰ ਦੀ ਧਰਤੀ ਲਈ ਸੀਗਾ, ਲੰਗਰ ਦੇ ਲਈ ਸੀਗਾ।
ਅੱਛਾ, ਕੀ ਬਾਤ ਹੈ।
ਤਕਰੀਬਨ ਵੱਖਰੇ ਵੱਖਰੇ ਵੱਖਰਾਪਨ ਸੀਗਾ ਉਹਦੇ ਵਿੱਚ।
ਹੂੰ। ਨਹੀਂ, ਸਾਫ ਸੁਥਰੀ ਗੀਤ ਸੀ, ਸਾਫ
ਹਾਂ, ਸਾਫ ਸੁਥਰੀ, ਕਿਉਂਕਿ ਤੁਹਾਨੂੰ ਪਤਾ ਨਹੀਂ ਹੋਣਾ, ਪੂਜਾ ਦੂਜੇ ਗੀਤ ਗਾਉਂਦੀ ਹੁੰਦੀ ਸੀ।
ਸੁਥਰੀ।
ਟੀ ਸੀਰੀਜ਼ ਨੇ ਮੇਰੇ ਤੋਂ ਕਹਿ ਕੇ ਗੀਤ ਲਿਖਵਾਏ, ਮੇਰੇ ਤੋਂ ਕਹਿ ਕੇ ਗੀਤ ਲਿਖਵਾਏ ਔਰ ਪਹਿਲੀ ਸੋਲੋ ਗੀਤ ਮੇਰੇ ਗੀ ਮੇਰੇ ਗੀਤ ਗਾਏ।
ਅੱਛਾ
ਹਾਂਜੀ, ਪਹਿਲੇ ਪਹਿਲਾਂ ਡਿਊਟੀ ਗਾਏ ਉਹਨੇ, ਡਿਊਟੀ ਗਾਏ ਜਿਹਨੇ ਗਾਇਆ।
ਅੱਛਾ, ਹਾਂ, ਪਹਿਲਾਂ ਪਹਿਲਾਂ ਉਹ ਡੂਲ ਗਾਉਂਦੀ ਸੀ। ਹੂੰ।
ਜਦੋਂ ਸੋਲੋ ਕਰਾਇਆ ਹੈ ਨਾ, ਉਹ ਉਹ ਸਟਾਰਟਿੰਗ ਹੀ ਆਪਾਂ ਤੋਂ ਹੋਇਆ ਸੀਗਾ ਕੁਦਰਤੀ।
ਅੱਛਾ।
ਤਾਂ ਬਾਬੇ ਦੀ ਕਿਰਪਾ ਨਾਲ ਉਹ ਟੀ ਸੀਰੀਜ਼ ਨੇ ਬਹੁਤ ਮਾਣ ਬਖਸ਼ਿਆ। ਤਾਂ ਫਿਰ ਨਾਲ ਹੀ ਉਹ ਇੱਕ ਹੋਰ ਜਲੰਧਰ ਦੀ ਕੰਪਨੀ ਸੀਗੀ, ਉਹਨਾਂ ਨੇ ਵੀ ਲਿਖਾਇਆ, ਉਹਨਾਂ ਨੇ ਵੀ ਬਹੁਤ ਪਿਆਰ ਦਿੱਤਾ ਮੈਨੂੰ।
ਅੱਛਾ।
ਇੱਦਾਂ ਹੋ ਜਾਂਦਾ ਫਿਰ।
ਹੂੰ। ਨਹੀਂ, ਜਿਹੜੇ ਤੁਸੀਂ ਧਾਰਮਿਕ ਗੀਤ ਗਾਏ ਆ ਹਨਾ, ਉਹਨਾਂ ਵਿੱਚੋਂ ਕੋਈ ਜਿਹੜੇ ਤੁਹਾਡਾ ਬਹੁਤ ਮਸ਼ਹੂਰ ਹੋਇਆ ਹੋਵੇ ਗੀਤ ਤੇ ਸੰਗਤ ਨਾਲ ਵੀ ਥੋੜੇ ਦੋ ਬੋਲ ਉਹਦੇ।
ਹਾਂ, ਇੱਕ ਤਾਂ ਇੱਕ ਤੁਹਾਨੂੰ ਮੈਂ ਦੱਸਦਾ ਤੁਹਾਨੂੰ ਗੀਤ ਮੇਰਾ ਹੈ ਨਾ,
ਹੂੰ
ਜਦੋਂ ਪੰਜਾਬ ਦੇ ਵਿੱਚ ਅੱਗ ਵਰਦੀ ਸੀਗੀ ਹੈ ਨਾ, ਮੈਂ ਬਾਨਵੇਂ ਦੇ ਵਿੱਚ ਮੇਰਾ ਜਾਗੋ ਵਾਲਿਆਂ ਨੇ ਗੀਤ ਗਾਇਆ।
ਹੂੰ। ਅੱਛਾ।
ਜਿਹੜੇ ਇੱਥੇ ਪੱਤਰਾਂ ਵਾਲੇ ਜਾਗੋ ਵਾਲੇ ਆ, ਉਹਨਾਂ ਨੇ ਮੇਰਾ ਉਹ ਅਸੀਂ ਇਹ ਖਾੜਕੂ ਜਰਨੈਲ ਕੀਤੀ ਸੀਗੀ ਟੇਪ ਇੱਕ, ਉਹਦੇ ਵਿੱਚ ਇੱਕ ਮੇਰਾ ਗੀਤ ਸੀਗਾ ਇਹ ਪੰਜਾਬ ਦੀ ਧਰਤੀ ਲਈ।
ਹਾਂਜੀ। ਅੱਛਾ। ਅੱਛਾ, ਉਹਦੇ ਦੋ ਬੋਲ ਜੇ ਤੁਹਾਨੂੰ ਯਾਦ ਹੋਣ।
ਥੋੜ੍ਹਾ ਜਿਹਾ ਅਮਨ ਜੀਤਾ, ਸ਼ੇਰਾਂ ਦੇ ਡੇਰਿਆਂ ਤੇ ਅੱਜ ਗਿੱਦੜ ਕਰਨ ਕਲੋਲਾਂ, ਸ਼ੇਰਾਂ ਦੇ ਡੇਰਿਆਂ ਤੇ ਅੱਜ ਗਿੱਦੜ ਕਰਨ ਕਲੋਲਾਂ, ਹੱਥ ਧਰ ਕੇ ਕਾਲਜੇ ਤੇ ਮੈਂ ਮੈਂ ਦਿਲ ਦੇ ਭਰ ਕੇ ਫੋਲਾਂ, ਧਰਤੀ ਪੰਜਾਬ ਦੀਏ, ਹਾਂ ਧਰਤੀ ਪੰਜਾਬ ਦੀਏ, ਬੋਲਦੀ ਪਰ ਪਰ ਕੇ ਹਟ ਕੋਰੇ, ਮੇਰੀ ਹਿੱਕ ਤੇ ਦਿਲੀਏ ਨੀ, ਨੀ ਤੂੰ ਹੋਰ ਮਾਰਨਾ ਲੋੜੇ, ਮੇਰੀ ਹਿੱਕ ਤੇ ਦਿਲੀਏ ਨੀ,
ਕਿਆ ਬਾਤ ਹੈ, ਵਾਹ।
ਨੀ ਤੂੰ ਹੋਰ ਵਾਰ ਨਾ ਲੋੜੇ, ਕਿਉਂਕਿ ਇਹ ਉਸ ਟਾਈਮ ਦੀ ਮੰਗ ਕਰਦਾ ਸੀਗਾ।
ਵਾਹ ਕਿਆ ਬਾਤ।
ਇਹ ਗੀਤ ਮੈਂ ਫਿਰ ਲਿਖਿਆ ਪੂਰਾ, ਤਕਰੀਬਨ ਉਹਨੂੰ ਰੀਮਿਕਸ ਕਰ ਦਿੱਤਾ ਤਿੰਨ ਦੋ ਹਜ਼ਾਰ ਦੇ ਵਿੱਚ।
ਅੱਛਾ,
ਉਹ ਇੰਨਾ ਚੱਲਿਆ, ਮੈਨੂੰ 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 ਲੱਗਦਾ ਕੋਈ ਇੱਦਾਂ ਦਾ ਬੱਚਾ ਨਹੀਂ ਇੱਦਾਂ ਦਾ ਹੋਣਾ ਜਿਹੜੇ ਉਹ ਅੱਜ ਤੱਕ ਵੀ ਜਿਹੜਾ ਵੱਡੇ ਪ੍ਰੋਗਰਾਮ ਦੇ ਵਿੱਚ ਚੱਲਦਾ, ਨਾ ਉਹਨੂੰ ਕਿਸੇ ਨੇ ਐਡ ਕੀਤੀ ਨਾ ਉਹਦਾ ਕੀਤਾ ਹੋਰ।
ਨਹੀਂ ਨਹੀਂ, ਇਹ ਤੇ ਹੁਣ ਤੱਕ ਵੀ ਰਿਕਾਰਡ ਦੇ ਵਿੱਚ ਵੱਜਦਾ ਜੀ, ਰਿਕਾਰਡ 'ਚ ਵੱਜਦਾ। ਹਾਂ ਬਿਲਕੁਲ। ਹੂੰ
ਰੀਮਿਕਸ ਜ਼ਰੂਰ ਟਾਈਗਰ ਸਟਾਰ ਵਾਲਿਆਂ ਨੇ ਕਰ ਦਿੱਤਾ, ਉਹ ਇਸ ਨੇ ਉਹਦੇ ਨਾਲ ਫਿਰ ਬਹੁਤ ਹੀ ਜ਼ਿਆਦਾ ਹੋ ਗਿਆ ਜੀ।
ਹੂੰ
ਉਹ ਕਿਰਪਾ ਆ ਬਾਬੇ ਦੀ।
ਕਿਆ ਬਾਤ। ਤੇ ਮੈਂ ਇੱਕ ਤਾਂ ਹੁਣ ਤੁਸੀਂ ਉੱਨੀ ਸੌ ਬਾਨਵੇਂ ਦੇ ਵਿੱਚ ਹੋ, ਜਦੋਂ ਉਸ ਸਮੇਂ ਜ਼ੋਰ ਸੀ ਨਾ ਪੰਜਾਬ ਦੇ ਅੰਦਰ, ਹਨਾ, ਤੇ ਉਸ ਵਕਤ ਫਿਰ ਜਦੋਂ ਤੁਸੀਂ ਇਹ ਗੀਤ ਉਹਨਾਂ ਨੂੰ ਉਹਨਾਂ ਨੂੰ ਦਿੱਤਾ, ਉਹਨਾਂ ਨੇ ਗਾਇਆ, ਤੇ ਤੇ ਤੁਹਾਡੇ ਉੱਤੇ ਕੋਈ ਉਹਦੀ ਕੋਈ ਰਿਐਕਸ਼ਨ ਕੁਝ ਤੇ ਨਹੀਂ?
ਹਾਂਜੀ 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 ਹੋਇਆ ਸੀਗਾ ਬਾਨਵੇਂ ਦੇ ਵਿੱਚ ਮੈਨੂੰ ਚੱਕ ਲਿਆ ਸੀ ਇੰਡੀਆ 'ਚ ਗਿਆ ਨੂੰ, ਤੇ ਮੈਨੂੰ ਦੋ ਤਿੰਨ ਦਿਨ ਰੱਖਿਆ, ਬਾਬੇ ਦੀ ਕਿਰਪਾ ਨਾਲ ਉੱਥੇ ਮੈਂ ਆਪਾਂ ਜੋ ਜਿੰਨਾ ਮੇਰਾ ਅੰਜਲ ਸੀ ਮੈਂ ਉੱਥੇ ਉਹ ਚੁੱਕ ਲਿਆ।
ਅੱਛਾ, ਪੁਲਿਸ ਵੱਲੋਂ। ਅੱਛਾ ਅੱਛਾ ਅੱਛਾ।
ਬਾਕੀ ਮੈਂ ਉਹਨੂੰ ਕਿਹਾ ਵੀ ਮੈਂ ਮੈਨੂੰ ਕਹਿੰਦੇ ਤੇ ਧਰਮ ਤੂੰ ਇੱਦਾਂ ਦੇ ਗੀਤ ਲਿਖਦਾ, ਮੈਂ ਕਿਹਾ ਹੋਰ ਕੀ ਮੈਂ ਲਿਖਾਂ? ਮੈਂ ਜੇ ਮੈਂ ਕਿਹਾ ਸ਼ਾਇਰ ਦਾ ਕੰਮ ਜੇ ਦੇਖ ਕੇ ਅੱਖੀਂ ਮੂਹਰੇ ਦੇਖ ਕੇ ਤੁਸੀਂ ਨਹੀਂ ਗੀਤ ਲਿਖਣਾ ਤਾਂ ਸ਼ਾਇਰ ਕਾਹਦਾ ਆ?
ਹਾਂ ਵੀ ਜਿੱਦਾਂ ਦਾ ਮਾਹੌਲ ਚੱਲ ਰਿਹਾ। ਹੂੰ ਹੂੰ
ਮੇਰੇ ਹਿਸਾਬ ਨਾਲ ਤਾਂ ਉਹ ਕੰਮ ਸ਼ਾਇਰੀ ਨਹੀਂ ਹੈ।
ਹੂੰ
ਜੇ ਕਿਸੇ ਹੁਣ ਜਿਹੜਾ ਸ਼ਾਇਰ ਦਾ ਕੰਮ ਹੀ ਇਹ ਆ, ਜੋ ਮੂਹਰੇ ਦਿਸਦੀ ਆ, ਤਾਂ ਉਹ ਉਹ ਨਾ ਲਿਖਿਆ ਤਾਂ ਫਿਰ ਤਾਂ ਫਿਰ ਤਾਂ ਸ਼ਾਇਰੋ ਸ਼ਾਇਰੀ ਹੈ ਨਹੀਂ, ਫਿਰ ਤਾਂ ਐਵੇਂ ਉਹ ਰੋਟੀਆਂ ਖਾਤਰ ਪੂਰੇ ਤਾਂ ਲਿਆ।
ਹਾਂ ਵੀ ਜੋ ਅੱਗ ਬਲ ਰਹੀ ਹੈ ਇਸ ਸਮੇਂ। ਹੂੰ ਬਿਲਕੁਲ।
ਉਹ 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 ਮੈਂ ਬਾਬੇ ਦੀ ਕਿਰਪਾ ਨਾਲ ਪੂਰੇ ਆ।
ਤੇ ਇੱਕ ਗੱਲ ਮੈਂ ਹੋਰ ਪੁੱਛਣਾ ਚਾਹੁੰਦਾ ਵੀ ਜਿੱਦਾਂ ਹੁਣ ਤੁਹਾਡੀ ਆਵਾਜ਼ ਆ, ਹਨਾ, ਇਹ ਇਹ ਵੀ ਮੈਂ ਸਮਝਦਾ ਵੀ ਕਿਸੇ singer ਤੋਂ ਘੱਟ ਨਹੀਂ ਆ, ਤੇ ਕਦੀ ਤੁਹਾਡੇ ਮਨ ਵਿੱਚ ਨਹੀਂ ਆਇਆ ਵੀ ਮੈਂ ਵੀ ਸਿੰਗਿੰਗ ਕਰਾਂ?
ਹਾਂਜੀ। ਨਹੀਂ ਨਹੀਂ, ਜਦੋਂ ਹੁਣ ਮੇਰੇ ਮੇਰੇ ਤੇ
ਕਿਉਂਕਿ ਅੱਜ ਕੱਲ੍ਹ ਦੇਖੀਦਾ ਵੀ ਜਿਹੜੇ ਹੁਣ ਗੀਤਕਾਰ ਨੇ ਅੱਜ ਕੱਲ੍ਹ ਜ਼ਿਆਦਾਤਰ ਆਪਣੇ ਗੀਤਾਂ ਦੇ ਨਾਲ ਨਾਲ ਸਿੰਗਿੰਗ ਵੀ ਕਰ ਰਹੇ ਆ, ਬੇਸ਼ੱਕ ਤੇ ਉਹਨਾਂ ਦੀ ਭਾਵੇਂ ਆਵਾਜ਼ ਹੋਵੇ ਜਾਂ ਨਾ ਹੋਵੇ, ਪਰ ਤੁਹਾਡੀ ਤੇ ਆਵਾਜ਼ ਵੀ ਬਹੁਤ ਸੋਹਣੀ ਹੈ।
ਸ਼ਬਦ ਗਿਆਨੀ ਜੀ, ਮੈਂ ਤੁਹਾਨੂੰ ਇੱਕ ਸਹੀ ਦੱਸਾਂ, ਸੁਖਸ਼ਿੰਦਰ ਸ਼ਿੰਦੇ ਨੇ ਅੱਜ ਤਾਈਂ ਮੇਰੀ ਤਰਜ਼ ਨਹੀਂ ਭੰਨੀ ਕੋਈ।
ਹੂੰ
ਜਿਹੜੀ ਮੈਂ ਸੁਖਸ਼ਿੰਦਰ ਸ਼ਿੰਦੇ ਨੂੰ ਤਰਜ਼ ਦਿੱਤੀ, ਅੱਜ ਤਾਈਂ ਮੇਰੀ ਉਹਨੇ ਤਰਜ਼ ਨਹੀਂ ਭੰਨੀ। ਇੱਕ ਮੈਂ ਉਹਨੂੰ ਦਿੱਤਾ ਸੀ, ਸ਼ੀਸ਼ੇ ਅੱਗੇ ਖੜੇ ਸਾ ਰੋਕ ਰੋਕ ਕੇ, ਬੰਨਦਾ ਏ ਪੱਗ ਬੜੀ ਠੋਕ ਠੋਕ ਕੇ, ਹਾਂ ਪਿਤਾ ਵਾਰਿਆ ਪੁੱਤ ਵਾਰ ਤੇ ਪਰਿਵਾਰ ਵਾਰਤਾ ਸਾਰਾ, ਸੌਖੀ ਨਹੀਂ ਮਿਲ ਗਈ ਤੈਨੂੰ ਇਹ ਪਗੜੀ ਸਰਦਾਰਾ, ਹੋ ਸੌਖੀ ਨਹੀਂ ਮਿਲ ਗਈ।
ਵਾਹ ਸਰਦਾਰਾ, ਕਿਆ ਬਾਤ ਹੈ।
ਇਹ ਬਾਬੇ ਦੀ ਕਿਰਪਾ ਨਾਲ ਜਿੰਨੇ ਮੇਰੇ ਸੁਖਸ਼ਿੰਦਰ ਸ਼ਿੰਦੇ ਨੇ ਗਾਏ ਤਕਰੀਬਨ ਸਾਰੇ ਸਦਾ ਬਹਾਰ ਗੀਤ ਹੋਏ।
ਨੇ ਸਦਾਬਹਾਰ ਬਿਲਕੁਲ ਹੀ, ਬੋਲ ਹੀ ਬੜੇ ਸ਼ਾਨਦਾਰ ਬੋਲ ਨੇ।
ਹਾਂ, ਇਹਦੇ ਨਾਲ ਹੀ ਇੱਕ ਹੋਰ ਸੀਗਾ, ਚੜ੍ਹਦੀ ਕਲਾ ਵਿੱਚ ਰਹਿੰਦੇ ਅਣਖੀ ਪੁੱਤ ਸਰਦਾਰਾਂ ਦੇ।
ਹਾਂ, ਚੜ੍ਹਦੀ ਕਲਾ ਵਿੱਚ ਰਹਿ।
ਹਾਂ, ਸੋਹਣੇ ਗੱਭਰੂ ਛੈਲ ਛਬੀਲੇ, ਬਿਜਲੀ ਤੋਂ ਵੱਧ ਕੇ ਫੁਰਤੀਲੇ, ਸਪੇਰਿਆਂ ਤੋਂ ਜਨੀ ਜਾਂਦੇ ਕੀਲੇ, ਜੋ ਸ਼ੇਰ ਦਿਲਦਾਰਾਂ ਦੇ, ਚੜ੍ਹਦੀ ਕਲਾ ਵਿੱਚ ਚੜ੍ਹਦੀ ਕਲਾ ਵਿੱਚ ਰਹਿੰਦੇ ਅਣਖੀ ਪੁੱਤ ਸਰਦਾਰਾਂ ਦੇ।
ਕਿਆ
ਇਹ ਮਾਣ ਸੁਖਸ਼ਿੰਦਰ ਸ਼ਿੰਦੇ ਨੇ ਬਹੁਤ ਵਧੀਆ ਮਿਊਜ਼ਿਕ ਲਾਇਆ, ਬਹੁਤ ਵਧੀਆ ਵੀਡੀਓ ਬਣਾਈਆਂ।
ਤੇ ਕਿਆ ਬਾਤ,
ਤਾਂ ਉਹਦੇ ਇੱਦਾਂ ਹੀ ਆ ਜੀ, ਇੱਕ ਦੂਜੇ ਨਾਲ ਸੁਮੇਲ ਆ, ਇੱਕ ਮਿਲ ਜਦੋਂ ਕੋਈ ਇੱਦਾਂ ਹੋਵੇ।
ਹਾਂ ਬਿਲਕੁਲ। ਤੇ ਮੈਂ ਇੱਕ ਗੱਲ ਹੋਰ ਤੁਹਾਨੂੰ ਪੁੱਛਣਾ ਚਾਹ ਰਿਹਾ ਸੀ ਵੀ ਜਿੱਦਾਂ ਹੁਣ ਤੁਸੀਂ ਪੰਜਾਬ ਦੇ ਜੰਮਪਾਲ, ਉੱਥੇ ਕਿੰਨਾ ਸਮਾਂ ਰਹੇ, ਕਿੰਨਾ ਸਮਾਂ ਉੱਥੇ ਵਿਚਰੇ, ਤੇ ਹੁਣ ਇਸ ਇੰਗਲੈਂਡ ਦੀ ਧਰਤੀ ਤੇ ਤੁਹਾਨੂੰ ਆਇਆਂ ਨੂੰ ਕਿੰਨਾ ਕੁ ਚਿਰ ਹੋ ਗਿਆ?
ਮੈਂ ਮੈਂ ਜਵਾਨੀ ਵੇਲੇ ਆਇਆ ਜੀ।
ਅੱਛਾ ਜੀ,
ਮੈਂ ਅੰਦਾੜੀਆ ਜਿਹਾ ਸੀਗਾ, ਵੀਹ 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 ਸਾਲ ਚ ਸੀਗਾ ਮੈਂ ਜਦੋਂ ਮੈਂ ਆਇਆ ਇੱਥੇ।
ਅੱਛਾ, ਫਿਰ ਇੱਥੇ ਦੀ ਹੋ ਕੇ ਰਹਿ ਗਏ?
ਹੁਣ ਤੇ ਮੈਨੂੰ ਫਿਰ ਇੱਥੇ ਹੀ ਰਹਿਣਾ ਜੀ। ਜਦ ਆਏ ਰੋਜੀ ਰੋਟੀ ਲਈ ਸੀਗੇ, ਪਹਿਲਾਂ ਰੋਜੀ ਰੋਟੀ ਲਈ ਕੰਮ ਕੀਤਾ। ਚੁਰਾਸੀ ਤੋਂ ਬਾਅਦ ਫਿਰ ਜਦੋਂ ਇੱਧਰ ਚੱਲ ਪਏ, ਨਾਲ ਆਪਣਾ ਕੰਮ ਵੀ ਫੋਰਡ ਦੇ ਵਿੱਚ ਕਰ। ਮੈਂ ਤੁਹਾਨੂੰ ਪਤਾ ਨਹੀਂ ਹੋਣਾ, ਮੈਂ ਫੋਰਡ ਮੋਟਰ ਕੰਪਨੀ ਨਾਲ ਕੀਤਾ ਕੰਮ ਪੱਚੀ ਕੁ ਤੀਹ ਕੁ ਸਾਲ।
ਅੱਛਾ, ਫੋਰਟ ਦੇ ਵਿੱਚ। ਅੱਛਾ
ਹਾਂ, ਫਿਰ ਮੈਨੂੰ ਉੱਥੋਂ ਆਲੀ ਰਿਟਾਇਰਮੈਂਟ ਮਿਲ ਗਈ। ਲਿਖਣਾ ਵੀ ਮੈਂ ਉੱਥੇ ਹੀ ਸਿੱਖਿਆ, ਪਾਠ ਕਰਨਾ ਉੱਥੇ ਸਿੱਖਿਆ, ਸਾਰਾ ਕੰਮ ਤਕਰੀਬਨ ਫੋਰਡ ਮੈਨੂੰ ਤਾਂ ਪੂਰੀ ਰਾਸ ਆਈ।
ਅੱਛਾ, ਕਿਆ ਬਾਤ,
ਫੋਰਡ ਫੋਰਡ ਮੋਟਰ ਕੰਪਨੀ ਨੇ ਮੇਰਾ ਤਾਂ ਜ਼ਿੰਦਗੀ ਬਣਾਤੀ ਸਾਰਾ ਕੁਛ। ਫਿਰ ਮੈਂ ਜਦੋਂ ਤੋਂ ਹੁਣ ਮੈਂ ਦੋ ਹਜ਼ਾਰ ਦੋ ਦੇ ਵਿੱਚ ਬੰਦ ਹੋ ਗਿਆ, ਮੈਂ ਇੱਕ ਦਿਨ ਵੀ ਕਿਤੇ ਕੰਮ ਨਹੀਂ ਕੀਤਾ ਬਾਬੇ ਦੀ ਕਿਰਪਾ ਨਾਲ।
ਅੱਛਾ, ਕਿਆ ਬਾਤ।
ਚਲੋ
ਤੇ ਜਿਹੜੇ ਗੀਤਕਾਰ ਜਿਨ੍ਹਾਂ ਨੂੰ ਤੁਸੀਂ ਲੋਕਾਂ ਦੇ ਵਿੱਚ ਜਿਨ੍ਹਾਂ ਦੀ ਪਛਾਣ ਬਣਾਈ, ਉਹ ਗੀਤਕਾਰ ਕੀ ਤੁਹਾਨੂੰ ਅੱਜ ਵੀ ਯਾਦ ਕਰਦੇ ਆ, ਜਾਂ ਫਿਰ ਅੱਜ ਦੇ ਜਿਹੜੇ ਨਵੇਂ ਗੀਤਕਾਰ ਏ ਉਹ ਕਦੀ ਤੁਹਾਡੇ?
ਬਹੁਤ ਨਹੀਂ, ਮੇਰੇ ਕੋ ਤਕਰੀਬਨ ਬਾਬੇ ਦੀ ਕਿਰਪਾ ਨਾਲ, ਕਿਉਂਕਿ ਮੈਂ ਕਦੀ ਉਹ ਉਹਦੇ ਦੇ ਰੋਟੀਆਂ ਖਾਤਰ ਪੂਰੇ ਤਾਲ ਨਹੀਂ ਹੋਏ ਮੇਰੇ, ਤਾਂ ਮੈਂ ਰੋਟੀਆਂ ਖਾਤਰ ਨਾ ਲੋੜ ਪਈ ਆ ਬਾਬੇ ਨੇ, ਬਾਬੇ ਨੇ ਕਿਰਪਾ ਪੂਰੀ ਫੁੱਲ ਕੀਤੀ ਉਹ ਤਾਂ ਮੇਰਾ ਨਾਮ ਅੱਜ ਤਾਈਂ ਜਿਹਦੇ ਨਾਲ ਜਿਹਨੇ ਮੇਰੇ ਗੀਤ ਗਾਏ ਹਨਾ, ਉਹਨਾਂ ਨਾਲ ਅੱਜ ਤਾਈਂ ਪਿਆਰ ਆ, ਪੂਰਾ ਪਿਆਰ ਪੂਰਾ। ਜਿੱਦਾਂ ਹੁਣ ਸੁਖਸ਼ਿੰਦਰ ਸ਼ਿੰਦੇ ਹੁਣੀ ਹੋਏ, ਤਰਸੇਮ ਮੋਰਾ ਵਾਲੀ ਹੋਇਆ, ਮਿਸ ਪੂਜਾ ਹੋ ਗਈ।
ਮਿਸ ਪੂਜਾ ਹੋ ਗਈ, ਸਤਿੰਦਰ ਸੱਤੀ ਹੋ ਗਈ।
ਇੱਕ ਇੰਡੀਆ ਦੇ ਵਿੱਚ ਕੁੜੀਆਂ ਸੀਗੀਆਂ ਮੱਖਣ ਸਿੰਘ ਦੀਆਂ ਬੱਚੀਆਂ, ਮੈਂ ਸਮਰਾਵਾਂ ਵਾਲੀਆਂ ਬੀਬੀਆਂ, ਉਹਨੇ ਖਾਲਸਾ ਨਹੀਂ ਮੁੱਕਣਾ, ਮੁੱਕ ਜਾਣਾ ਜਾਗੋ ਤੋਂ ਤੁਸੀਂ ਜ਼ਾਲਮ, ਖਾਲਸਾ ਨਹੀਂ ਮੁੱਕਣਾ।
ਅੱਛਾ
ਤਕਰੀਬਨ ਉਹਨੇ ਮੇਰੇ ਬਹੁਤ ਉਹਨੇ ਉਹਨੇ ਬਹੁਤ ਰਿਕਾਰਡਿੰਗ ਕੀਤੀ। ਸੁਖਵਿੰਦਰ ਪੰਛੀ ਨੇ, ਮਨਜੀਤ ਪੱਪੂ ਨੇ, ਕੇ ਐਸ ਮੱਖਣ ਨੇ, ਤਕਰੀਬਨ ਬਿੱਟੀ ਨੇ ਕਾਫੀ ਮੇਰੇ ਗੀਤ ਕੀ ਰਿਕਾਰਡਿੰਗ ਕੀਤੀ।
ਅੱਛਾ, ਕੇ ਐਸ ਮੱਖਣ ਵਗੈਰਾ। ਹੂੰ,
ਤਾਂ ਇੱਦਾਂ ਹਾਂ, ਧਾਰਮਿਕ ਦੇ ਵਿੱਚ ਕਿਉਂਕਿ ਉਹ ਉਸ ਟਾਈਮ ਦੇ ਉੱਤੇ ਜੌਬਨ ਵੀ ਪੂਰਾ ਸੀਗਾ, ਕਿਉਂਕਿ ਉਸ ਟਾਈਮ ਤੇ ਚੱਲਦੇ ਸੀਗੇ ਪੂਰੇ।
ਹਾਂ, ਧਾਰਮਿਕ ਤੁਹਾਡੇ ਗੀਤ ਬੜੇ ਮਸ਼ਹੂਰ ਨੇ।
ਇੱਕ ਕੰਪਨੀਆਂ ਨੇ ਮੇਰੇ ਤੋਂ ਕਹਿ ਕਹਿ ਕੇ ਰਿਕਾਰਡਿੰਗ ਕਰਾਈ।
ਕਿਆ ਬਾਤ।
ਕਲੇਰ ਕੰਠ ਨੇ ਮੇਰੇ ਤੋਂ, ਮੈਂ ਟੀ ਸੀ ਡੀ ਨੇ ਕਹਿ ਕੇ ਮੇਰੇ ਤੋਂ ਲਿਖਾਏ ਕਲੇਰ ਕੰਠ ਲਈ ਵੀ, ਸੰਦੇਸ਼ ਕੁਮਾਰੀ ਨੇ ਹਾਂ, ਕਿਉਂਕਿ
ਅੱਛਾ, ਹੂੰ, ਹਾਂ, ਕਿਉਂਕਿ ਅੱਜ ਕੱਲ੍ਹ ਇੱਦਾਂ ਹੁੰਦਾ ਨਾ ਵੀ ਅੱਜ ਕੱਲ੍ਹ ਗੀਤਕਾਰ ਕਿਉਂ ਗੀਤ ਗਾਉਣ ਲੱਗ ਪਏ ਨੇ, ਕਿਉਂਕਿ ਗੀਤਕਾਰਾਂ ਨੂੰ ਲੱਗਦਾ ਵੀ ਹੁਣ ਇੱਕ singer ਉਹ ਜਿਹੜਾ ਉਹ ਸਟੇਜ 'ਤੇ ਪਰਫਾਰਮੈਂਸ ਕਰਦਾ ਹੈ, ਪਰ ਇੱਕ ਗੀਤਕਾਰ ਜਿਹੜਾ ਉਹ ਫਿਰ ਉਹਦੇ ਪਿੱਛੇ ਲੁੱਕ ਕੇ ਰਹਿ ਜਾਂਦਾ, ਉਹਨੂੰ ਕੋਈ ਜਾਣ ਪਛਾਣ ਹੁੰਦੀ ਨਹੀਂ।
ਹੂੰ ਇਹ ਤਾਂ ਹੈ।
ਪਰ ਚਲੋ ਫਿਰ ਵੀ ਤੁਹਾਡੇ 'ਤੇ ਰੱਬ ਦੀ ਦਇਆ ਵੀ।
ਮੈਨੂੰ ਤਾਂ ਤੁਹਾਨੂੰ ਪਹਿਲਾਂ ਮੈਂ ਦੱਸ ਰਿਹਾ ਬਾਬੇ ਦੀ ਕਿਰਪਾ ਨਾਲ, ਮੈਂ ਤਾਂ ਉਹਨੂੰ ਕਹਿੰਦਾ ਹੁੰਦਾ ਵੀ ਮੇਰੇ ਤੋਂ ਨਾ ਮੰਗਿਓ, ਤਾਂ ਬਾਕੀ ਤੁਹਾਡੀ ਆਪਣੀ ਮਰਜ਼ੀ ਹੈ, ਤੁਹਾਡੇ ਪਸੰਦ ਦਾ ਗੀਤ ਨੇ।
ਹੂੰ ਤੇ ਹੁਣ ਹੁਣ ਵੀ ਇਸ ਟਾਈਮ ਵੀ ਤੁਹਾਡੇ ਕੋਲ ਗੀਤਕਾਰ ਮੰਗ ਰੱਖਦੇ ਆ ਗੀਤਾਂ ਦੀ?
ਹਾਂ ਹਾਂ ਹਾਂ, ਮੇਰੇ ਕੋ ਤਕਰੀਬਨ ਮੈਂ ਮੈਂ ਦੂਜੇ ਗੀਤਕਾਰਾਂ ਦੇ ਕੋਲ ਮੈਂ ਕਦੀ ਮਗਰ ਨਹੀਂ ਜਾਂਦਾ ਹੁੰਦਾ। ਜੇ ਕਿਸੇ ਨੂੰ ਡਿਮਾਂਡ ਆ ਤਾਂ ਉਹ ਵੀ ਤੂੰ ਆ ਆ ਜਾਵੇ, ਪੁੱਛ ਲਵੇ ਤਾਂ ਲੈ ਲਵੇ, ਲੈ ਲਵੇ ਤਾਂ ਮੈਂ ਕਰ ਲਵੇ, ਵੱਖਰੀ ਗੱਲ ਆ।
ਹੁਣ ਵੀ ਸੰਪਰਕ ਕਰਦੇ ਆ?
ਪਰ ਮੇਰੀ ਮੇਰੀ ਨਹੀਂ ਇਹ ਚੋਇਸ ਹੁੰਦੀ ਵੀ ਮੈਂ ਕਿਸੇ ਨੂੰ ਕਹਾਂ ਵੀ ਮੈਂ ਮੈਂ ਵੀ ਮੇਰੇ ਜਿਹੜੇ ਗੀਤ ਆ ਨਾ, ਮੈਂ ਲਿਖੇ ਵੱਖਰੇ ਆ।
ਹੂੰ।
ਤੁਹਾਨੂੰ ਇੱਕ ਇੱਕ ਕੁੜੀ punjab ਦੀ ਵਿੱਚ ਮੈਂ ਉਹ ਉਹ ਉਹਨੂੰ ਗੀਤ ਦਿੱਤਾ ਤਾਂ ਮੈਂ ਸੁਖਜਿੰਦਰ ਸ਼ਿੰਦੇ ਨੂੰ ਸੀਗਾ ਉਹ, ਪਰ ਅਮਰਿੰਦਰ ਗਿੱਲ ਨੇ ਕੀਤਾ ਉਹ ਪੂਰੇ।
ਅੱਛਾ।
ਉਹ ਸੀਗਾ ਰੱਬ ਹੀ ਕਰਾਵੇ ਤਾਂ ਸਲਾਮਾਂ ਹੁੰਦੀਆਂ, ਝੂਠੀ ਮੂਠੀ ਚਮਕ ਤੇ ਨਹੀਂ ਉੱਡਲੀ ਦਾ, ਰੱਬ ਦਾ ਨਾਂ ਲੈਣਾ ਸੱਜਣਾ ਨਹੀਂ ਭੁੱਲੀਦਾ, ਦਿਲ ਵਿੱਚ ਰਹਿ ਜਾਣ ਗੋਂਦਾਂ ਗੋਂਦੀਆਂ, ਰੱਬ ਹੀ ਕਰਾਵੇ ਤਾਂ ਸਲਾਮਾਂ ਹੁੰਦੀਆਂ।
ਸਲਾਮਾਂ ਹੁੰਦੀਆਂ, ਹਾਂ। ਹਾਂ, ਅਮਰਿੰਦਰ ਗਿੱਲ ਦਾ। ਹੂੰ। ਹਾਂ। ਹੂੰ।
ਫਿਰ ਗੀਤ ਵੀ ਉਹ ਇੰਨਾ ਪਿਆਰਾ ਲਿਖ ਹੋਇਆ ਨਾ, ਬਹੁਤ ਬਹੁਤ ਗੀਤ ਵਧੀਆ ਪਿਆਰਾ ਹੋਇਆ।
ਹਾਂ, ਬਿਲਕੁਲ, ਬੜਾ ਮਸ਼ਹੂਰ ਸੀ।
ਤੇ ਇੱਦਾਂ ਹੀ ਆ, ਇੱਦਾਂ ਹੀ ਇੱਦਾਂ ਵੀ ਤੂੰ Punjabi ਬੋਲੀ, ਉਹ ਜੈਸੇ ਧਾਮੀ ਨੇ ਗਾਇਆ, ਉਹ Punjabi ਬੋਲੀ ਸੀ, ਰਾਜ ਬਦਲੇ ਤੇ ਤਖਤ ਤਾਜ ਬਦਲੇ, ਬਦਲੀਆਂ ਰੀਤਾਂ ਤੇ ਰਿਵਾਜ ਬਦਲੇ, ਇੱਕ ਮਹੀਓਂ ਬਦਲੀ ਨਾ, ਭਾਵੇਂ ਗਿਆ ਏ ਬਦਲ ਜ਼ਮਾਨਾ,
ਹੂੰ। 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 ਕਿਆ ਬਾਤ,
ਕਿਤੇ ਭੁੱਲ ਨਾ ਜਾਵੀਂ, ਮੈਂ ਮੈਂ Punjabi ਬੋਲੀਆਂ ਕਿਤੇ ਭੁੱਲ ਨਾ ਜਾਈਂ ਜ਼ਮਾਨਾ।
ਕਿਆ ਬਾਤ।
ਮਤਲਬ ਉਹ ਜਿਹੜੀ ਜਿਹੜੀ ਕਦੀ ਕਈ ਵਾਰ ਬੋਲੀ ਇੱਦਾਂ ਦੀ ਰਿਪੀਟ ਲਾਈਨ ਆ ਜਾਂਦੀ ਆ, ਉਹ ਉਹ ਸਦਾ ਬਹਾਰ ਹੋ ਜਾਂਦੀ ਆ।
ਹੂੰ।
ਹਾਂ, ਉਹ ਇਹ ਗੀਤ ਸਾਰੇ ਤਕਰੀਬਨ ਆਮ ਬੰਦਿਆਂ ਨੇ ਸੁਣੇ ਹੋ, ਕਾਫੀ ਨਾਮ ਨਾਮਵਰ ਉਹ ਚੱਲੇ ਹੋਏ ਇਹ ਗੀਤ ਸਾਰੇ ਤਕਰੀਬਨ।
ਤੇ ਜਿਹੜੇ ਅੱਜ ਕੱਲ੍ਹ ਗੀਤ ਲਿਖਣ ਵਾਲੇ ਆ, ਗੀਤਕਾਰ ਜਾਂ ਗਾਉਣ ਵਾਲੇ ਆ, ਜਿਹੜੇ ਆਪਣਾ ਗੀਤਕਾਰ ਹਨਾ, singer ਆ, ਉਹਨਾਂ ਦੇ ਪਿੱਛੇ ਲਿਖਣ ਵਾਲੇ ਗੀਤ, ਉਹਨਾਂ ਨੂੰ ਤੁਸੀਂ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਜਾਂ ਆਪਣੇ ਜਿਹੜੇ ਤੁਹਾਨੂੰ ਪਿਆਰ ਕਰਨ ਵਾਲੇ ਆ ਤੁਹਾਡੇ ਚੇਤੇ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ?
ਗਿਆਨੀ ਜੀ, ਕਿਸੇ ਨੂੰ ਸੁਨੇਹਾ ਦੇਣ ਦੀ ਤਾਂ ਲੋੜ ਨਹੀਂ। ਉਹ ਜਿੱਦਾਂ ਕਹਿੰਦੇ ਹੁੰਦੇ ਬਾਂਦਰ ਹੱਥ ਬੰਦੂਕ ਆਈ ਆ, ਤਾਂ ਅੱਜ ਕੱਲ੍ਹ ਬਾਂਦਰ ਦੇ ਹੱਥ ਬੰਦੂਕ ਆਈ, ਉਹ ਆ ਜੋ ਮਰਜ਼ੀ ਲਿਖੀ ਜਾਂਦਾ, ਜੋ ਮਰਜ਼ੀ ਬੋਲੀ ਜਾਂਦੇ ਆ।
ਹੂੰ। ਹੂੰ।
ਮੈਂ ਤਾਂ ਉਹਨਾਂ ਨੂੰ ਸਾਰਿਆਂ ਨੂੰ ਪ੍ਰੇਮ ਨਾਲ ਕਹੂੰਗਾ, ਜੋ ਸ਼ਬਦ ਸਭਤਾ ਦੇ ਵਿੱਚ ਪਿਆਰ ਮਿਲਦਾ ਉਹਨਾਂ ਦੂਜਾ ਨਹੀਂ ਮਿਲਦਾ।
ਹੂੰ। ਬਿਲਕੁਲ।
ਮੈਨੂੰ ਤਕਰੀਬਨ ਹੁਣ ਲਿਖਦਿਆਂ ਨੂੰ ਕਹਿੰਦੀ ਚਾਲੀ ਚਾਲੀ ਕੁ ਸਾਲ ਤਾਂ ਹੋਈ ਗਏ ਮੇਰੇ ਰਿਕਾਰਡਿੰਗ ਹੋਇਆਂ ਨੂੰ ਵੀ।
ਹੂੰ।
ਸੁਖਵਿੰਦਰ ਗਿਆਨੀ ਜੀ, ਮੈਨੂੰ ਪੂਰਾ ਮਾਣ ਮਿਲਦਾ ਅੱਜ ਤੱਕ ਵੀ। ਕਈ ਵਾਰ ਨਵੇਂ ਨਵੇਂ ਨਿਆਣੇ ਆ ਜਾਂਦੇ ਆ, ਉਹ ਕਹਿੰਦੇ ਸ਼ੇਰਾਂ ਦੇ ਡੇਰਿਆਂ 'ਤੇ, ਜਦੋਂ ਉਹਨਾਂ ਨੂੰ ਪਤਾ ਲੱਗਦਾ ਉਹ ਅੱਜ ਤੱਕ ਵੀ ਆ ਜਾਂਦੇ ਮੇਰੇ ਕੋਲ ਬਈ।
ਹੂੰ।
ਬਾਕੀ ਢਾਡੀ ਜਥਿਆਂ ਨਾਲ ਤੇ ਕਵੀਸ਼ਰਾਂ ਨਾਲ ਮੇਰਾ ਪ੍ਰੇਮ ਆ ਪਹਿਲਾਂ ਤੋਂ ਹੀ, ਕਿਉਂਕਿ ਮੈਂ ਵਿਚਰਿਆ ਹੀ ਇਹ 'ਚੋਂ ਆ, ਨਿਕਲਿਆ ਇਹਦੇ ਵਿੱਚੋਂ।
ਹੂੰ। ਹਾਂ, ਬਿਲਕੁਲ।
ਮੈਨੂੰ ਮੈਂ ਮੈਂ ਦੂਜੇ ਗੀਤ ਲਿਖਣ ਲਿਖਣ ਦਾ ਮੇਰਾ ਸ਼ੌਕ ਨਹੀਂ, ਅਗਲੇ ਬੰਦੇ ਨੇ ਕਹਿ ਕੇ ਲਿਖਵਾਇਆ ਜਿਹੜੇ ਲਿਖਵਾਏ ਵੀ।
ਨਹੀਂ ਬਿਲਕੁਲ, ਨਹੀਂ ਬਿਲਕੁਲ। ਇੱਕ ਤੁਸੀਂ ਆਮ ਲੋਕਾਂ ਵਾਸਤੇ ਜਾਂ ਗੀਤਕਾਰਾਂ ਵਾਸਤੇ ਜਾਂ ਸਿੰਗਰਾਂ ਵਾਸਤੇ ਇੱਕ ਬੜੀ ਵੱਡੀ ਮਿਸਾਲ ਹੋ ਵੀ ਸਾਫ਼ ਸੁਥਰੀ ਗਾਇਕੀ ਦੀ।
ਹਾਂਜੀ
ਜੇ ਮੈਂ ਕਹਾਂ ਵੀ ਸਾਫ਼ ਸੁਥਰੀ ਜਿਹੜੀ ਗਾਇਕੀ, ਅੱਜ ਲੋੜ ਵੀ ਆ ਸਾਫ਼ ਸੁਥਰੀ ਗਾਇਕੀ ਦੀ, ਨਹੀਂ ਤਾਂ ਸਾਡੇ ਜਿਹੜੇ punjab ਦੇ ਨੌਜਵਾਨ ਨੇ ਉਹ ਸਾਰਿਆਂ ਨੂੰ ਪਤਾ ਵੀ ਵੀ punjab ਦਾ ਜਿਹੜਾ ਨੌਜਵਾਨ ਆ ਉਹ ਕਿੱਧਰ ਨੂੰ ਧਕੇਲਿਆ ਜਾ ਰਿਹਾ ਹੈ। ਬੇਸ਼ੱਕ ਤੇ ਪਿੱਛੇ ਏਜੰਸੀਆਂ ਦਾ ਬੜਾ ਵੱਡਾ ਹੱਥ ਆ, ਪਰ ਜਿਹੜਾ ਏਜੰਸੀਆਂ ਦੇ ਨਾਲ ਨਾਲ ਜਿਹੜੇ ਗੀਤਕਾਰਾਂ ਦਾ ਉਹ ਵੀ ਇੱਕ ਬੜਾ ਵੱਡਾ ਹੱਥ ਹੈ, ਉਹਦੇ ਤੋਂ ਵੀ ਅਸੀਂ ਇਨਕਾਰ ਨਹੀਂ ਕਰ ਸਕਦੇ।
ਹਾਂਜੀ।
ਜਿੱਦਾਂ ਨਸ਼ਿਆਂ ਨੂੰ ਪ੍ਰਮੋਟ ਕਰਨਾ, ਹਥਿਆਰਾਂ ਨੂੰ ਪ੍ਰਮੋਟ ਕਰਨਾ ਤੇ punjab ਦੀ ਜਵਾਨੀ ਨੂੰ ਜਿਹੜਾ ਗੁਰੂਆਂ ਦੇ ਨਾਲੋਂ ਤੋੜ ਕੇ, Punjabi ਮਾਂ ਬੋਲੀ ਨਾਲੋਂ ਤੋੜ ਕੇ ਹੋਰ ਪਾਸੇ ਲੈ ਕੇ ਜਾਣਾ, ਤੇ ਇਹ ਇਹਦੇ ਪਿੱਛੇ ਇੱਕ ਗੀਤਕਾਰ ਦਾ ਵੀ ਬੜਾ ਵੱਡਾ ਹੱਥ ਹੁੰਦਾ ਹੈ। ਤੇ ਇਹ ਸਾਰੇ punjab ਨੂੰ ਵੀ ਤੁਹਾਡੇ ਤੇ ਮਾਣ ਆ ਵੀ ਸਾਫ਼ ਸੁਥਰੀ ਗਾਇਕੀ ਹੁਣ ਤੀਕਰ ਤੁਸੀਂ ਜਿਹੜੇ ਲਿਖਦੇ ਰਹੇ ਹੋ।
ਜੀ ਜੀ ਜੀ
ਤੇ ਸੰਗਤ ਜੀ, ਇਸੇ ਤਰ੍ਹਾਂ ਹੋਰ ਵੀ ਬੜੀਆਂ ਅਨਮੋਲ ਸ਼ਖਸੀਅਤਾਂ ਦੇ ਨਾਲ ਆਪ ਜੀ ਨੂੰ ਰੂਬਰੂ ਕਰਾਂਦਾ ਰਹਾਂਗਾ, ਕਿਉਂਕਿ ਮੇਰਾ ਮਨ ਹੁੰਦਾ ਵੀ ਜਿੱਥੇ ਵੀ ਅਸੀਂ ਜਾਂਦੇ ਹਾਂ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਕੋਈ ਨਾ ਕੋਈ, ਚਲੋ ਮਹਾਰਾਜ ਦੀ ਦਇਆ ਦੇ ਨਾਲ ਸਾਨੂੰ ਕੋਈ ਐਸੀ ਅਨਮੋਲ ਸ਼ਖਸੀਅਤਾਂ ਮਿਲਦੀਆਂ ਨੇ। ਤੇ ਹੁਣ ਆਪਾਂ ਸਰਦਾਰ ਝਲਮਨ ਸਿੰਘ ਜੀ ਟੰਡਾ ਸਾਹਿਬ, ਇਹਨਾਂ ਤੋਂ ਅਸੀਂ ਇਜਾਜ਼ਤ ਲਵਾਂਗੇ ਤੇ ਇਹਨਾਂ ਫਤਿਹ ਨਾਲ ਫਤਿਹ ਨਾਲ ਸਾਂਝ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।